ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਜਿੱਥੇ ਹਰ ਆਦਮੀ ਅੱਜ ਕੱਲ੍ਹ ਕੰਮਕਾਰ ਦੇ ਵਿੱਚ ਸਟ੍ਰੈਸ 'ਚ ਰਹਿੰਦਾ ਹੈ, ਪਰ ਉਸ ਨੂੰ ਦੂਰ ਕਰਨ ਵਾਸਤੇ ਜੇ ਬਠਿੰਡੇ ਦੀ ਮਲਤਾਨੀਆ ਰੋਡ ਤੇ ਸਰਕਸ ਲੱਗੀ ਆ, ਅਮਰ ਸਰਕਸ, ਜਿਹੜੇ ਪਿਛਲੇ ਕਈ ਦਿਨਾਂ ਤੋਂ ਚੱਲ ਰਹੀ ਆ ਅਤੇ ਜਿੱਥੇ ਲੋਕਾਂ ਜਿਹੜੇ ਵੇਖਣ ਆਏ ਆ, ਲੋਕਾਂ ਨਾਲ ਵੀ ਗੱਲਬਾਤ ਕਰਾਵਾਂਗੇ। ਔਰ ਕਈ ਲੋਕਾਂ ਨੇ ਇਹ ਵੀ ਕਿਹਾ ਕਿ ਔਰਤਾਂ ਬਹੁਤ ਜ਼ਿਆਦਾ ਘਰਾਂ ਦੇ ਵਿੱਚ ਬੈਠੀਆਂ ਰਹਿੰਦੀਆਂ, ਕੰਮਕਾਰ ਕਰਦੇ ਰਹਿੰਦੀਆਂ, ਪਰ ਕਈ ਔਰਤਾਂ ਜਿਹੜੀਆਂ ਮੋਬਾਈਲਾਂ ਤੇ ਵੀ ਲੱਗੀਆਂ ਰਹਿੰਦੀਆਂ, ਜਿਸ ਨਾਲ ਉਹਨਾਂ ਦਾ ਜਿਹੜਾ ਸਟ੍ਰੈਸ ਆ ਬਹੁਤ ਜ਼ਿਆਦਾ ਰਹਿੰਦੀ ਆ। ਭਾਵੇਂ ਕਿ ਕਈ ਔਰਤਾਂ ਨੇ ਇਹ ਵੀ ਕਿਹਾ ਵੀ ਸਾਡਾ ਸਮਾਜ ਆ ਮਰਦ ਪ੍ਰਧਾਨ ਆ, ਭਾਵੇਂ ਕਿ ਅੱਜ ਸਮੇਂ ਦਾ ਬਦਲਾਅ ਹੋਣ ਕਰਕੇ ਬਰਾਬਰਤਾ ਆ ਗਈ ਆ, ਪਰ ਫਿਰ ਵੀ ਕਈ ਘਰਾਂ 'ਚ ਇਹੋ ਜਿਹਾ ਹੋਇਆ, ਔਰਤਾਂ ਜਿਹੜੀਆਂ ਬਾਹਰ ਨਿਕਲਣਾ ਚਾਹੁੰਦੀਆਂ, ਈਵੈਂਟ ਆ ਜਾਂ ਇਹੋ ਜਿਹੇ ਪ੍ਰੋਗਰਾਮ ਆ ਜਾਂ ਕੋਈ ਵੀ ਦੇਖਣਾ ਚਾਹੁੰਦੀਆਂ, ਕਿਉਂਕਿ ਉਹਨਾਂ ਦਾ ਸਟ੍ਰੈਸ ਆ ਜਿਹੜਾ ਦੂਰ ਹੋ ਸਕੇ, ਪਰ ਕਈ ਲੋਕ ਇਸ ਤਰ੍ਹਾਂ ਆਉਣ ਨਹੀਂ ਦਿੰਦੇ। ਉਹਨਾਂ ਨੇ ਵੀ ਕਿਹਾ ਕਿ ਸਾਨੂੰ ਸਾਰੇ ਲੋਕਾਂ ਨੂੰ ਇੱਥੇ ਆ ਕੇ ਸਰਕਸ ਦੇਖਣੀ ਚਾਹੀਦੀ ਆ, ਕਿਉਂਕਿ ਜਿਹੜਾ ਕੁਝ ਸਮੇਂ ਵਾਸਤੇ ਜਿਹੜੀ ਸਟ੍ਰੈਸ ਆ ਦੂਰ ਹੋ ਸਕੇ। ਔਰ ਕਈ ਲੋਕਾਂ ਨੇ ਇਹ ਵੀ ਕਿਹਾ ਕਿ ਜਿਹੜੀ ਇਹ ਸਰਕਸ ਆ ਪਹਿਲਾਂ ਬਹੁਤ ਵੱਡੇ ਲੈਵਲ ਤੇ ਲੱਗਦੀ ਸੀ, ਪਰ ਹੁਣ ਉਹ ਗਾਇਬ ਹੁੰਦੀ ਜਾ ਰਹੀ ਆ। ਬੜੀ ਮਿਹਨਤ ਲੱਗਦੀ ਆ ਤੇ ਮਿਹਨਤਕਸ਼ ਲੋਕ ਹੁੰਦੇ ਨੇ ਜਿਸ ਨੂੰ ਲੈ ਕੇ ਇਹ ਸਰਕਸ ਦੇ ਵਿੱਚ ਕਰਦੇ ਨੇ, ਤੇ ਲੋਕਾਂ ਨੂੰ ਤਾਂ ਵੱਧ ਤੋਂ ਵੱਧ ਆਉਣਾ ਚਾਹੀਦਾ, ਦੇਖਣਾ ਚਾਹੀਦਾ। ਹਾਲਾਂਕਿ ਇੱਕਾ ਦੁੱਕਾ ਵਿਅਕਤੀਆਂ ਨੇ ਇਹ ਵੀ ਕਿਹਾ ਵੀ ਜਿਸ ਹਿਸਾਬ ਨਾਲ ਇਹਨਾਂ ਦੀ ਮਿਹਨਤ ਆ, ਉਸ ਹਿਸਾਬ ਨਾਲ ਟਿਕਟ ਬਹੁਤ ਘੱਟ ਆ ਤੇ ਇਹਨਾਂ ਨੂੰ ਹੋਰ ਵਧਾਉਣੀ ਚਾਹੀਦੀ ਹੈ ਤਾਂ ਕਿ ਜਿਹੜਾ ਇਹਨਾਂ ਦਾ ਰੁਜ਼ਗਾਰ ਵਧੀਆ ਤਰੀਕੇ ਨਾਲ ਚੱਲਦਾ ਰਹੇ। ਤੁਹਾਡੀ ਲੋਕਾਂ ਨਾਲ ਵੀ ਗੱਲਬਾਤ ਕਰਾਉਂਦੇ ਆ ਤੇ ਸ਼ਹਿਰ ਵਾਸੀਆਂ ਨੂੰ ਅਪੀਲ ਵੀ ਕਰਦੇ ਆ ਕਿ ਤੁਸੀਂ ਆ ਕੇ ਸਰਕਸ ਜ਼ਰੂਰ ਦੇਖੋ, ਕਿਉਂਕਿ ਜਿਹੜਾ ਤੁਹਾਡੇ ਮਨ ਦੀ ਕੁਝ ਸਮੇਂ ਵਾਸਤੇ ਜਿਹੜੀ ਸਟ੍ਰੈਸ ਆ ਉਹ ਦੂਰ ਹੋ ਸਕੇ। ਅਸੀਂ ਲੋਕਾਂ ਨਾਲ ਵੀ ਗੱਲਬਾਤ ਕਰਾਉਂਦੇ ਆ ਤੇ ਕੋਸ਼ਿਸ਼ ਕਰਾਂਗੇ ਜਿਹੜੇ ਸਰਕਸ ਦੇ ਇੰਚਾਰਜ ਆ ਉਹ ਕੀ ਕਹਿੰਦੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ।
ਮੇਰਾ ਨਾਮ ਗੁਰਪ੍ਰੀਤ ਕੌਰ। ਅਸੀਂ ਪੁੱਲੀ ਪਿੰਡ ਜੀ। ਸਰਕਸ ਬਹੁਤ ਵਧੀਆ ਸੀ ਜੀ, ਮਤਲਬ ਬਹੁਤ ਵਧੀਆ ਲੱਗਿਆ ਸਾਨੂੰ ਸਾਰਾ ਦੇਖ ਕੇ। ਮਤਲਬ ਬਚਪਨ ਦੇ ਵਿੱਚ ਅਸੀਂ ਦੇਖੀ ਸੀ, ਇੱਕ ਮਤਲਬ ਮਨੋਂ ਦਿਲੋਂ ਤਮੰਨਾ ਸੀਗੀ ਵੀ ਇੱਕ ਵਾਰ ਫੇਰ ਦੁਬਾਰਾ ਦੇਖੀਏ।
ਬੱਚਿਆਂ ਨੂੰ ਦਿਖਾਉਣ ਆਏ ਸੀਗੇ।
ਬੱਚਿਆਂ ਨੂੰ ਅਸੀਂ ਮਤਲਬ ਦੱਸਦੇ ਹੁੰਦੇ ਸੀ ਇਹਦੇ ਬਾਰੇ, ਸਰਕਸ ਬਾਰੇ, ਤੇ ਫਿਲਮਾਂ ਵਗੈਰਾ 'ਚ ਬੱਚਿਆਂ ਨੇ ਦੇਖੀ ਸੀ, ਬਟ ਜਿਹੜਾ ਅੱਜ ਅਸੀਂ ਮਤਲਬ ਇਹਨਾਂ ਨੂੰ ਦੇਖੀ, ਰੂਬਰੂ ਹੋਏ ਬਿਲਕੁਲ ਆਪਦੇ ਸਾਹਮਣੇ, ਤੋਂ ਬਹੁਤ ਵਧੀਆ ਲੱਗਿਆ।
ਲੇਡੀਜ਼ ਨੂੰ ਕੀ ਕਹਿਣਾ ਚਾਹੁੰਦੇ, ਜ਼ਿਆਦਾਤਰ ਜਾਂ ਮੋਬਾਈਲ ਤੇ ਰਹਿੰਦੀਆਂ ਜਾਂ ਘਰਾਂ 'ਚ ਕੰਮਾਂ 'ਚ ਰਹਿੰਦੀਆਂ?
ਲੇਡੀਜ਼ ਜ਼ਿਆਦਾ ਮੋਬਾਈਲ ਨਾਲੋਂ ਜ਼ਿਆਦਾ ਜੀ ਘਰ ਦੇ ਕੰਮਾਂ 'ਚ ਹੀ ਰੁੱਝੀਆਂ ਰਹਿੰਦੀਆਂ ਨੇ, ਤੇ ਹਰ ਵਕਤ ਮਤਲਬ ਡਿਪਰੈਸ਼ਨ ਵੀ ਜਿਹੜਾ ਅੱਜ ਕੱਲ੍ਹ ਬਹੁਤ ਜ਼ਿਆਦਾ ਵੱਧ ਰਿਹਾ, ਇਸ ਕਰਕੇ ਹੀ ਵੱਧ ਰਿਹਾ ਹੈਗਾ ਕਿ ਉਹਨਾਂ ਨੂੰ ਥੋੜ੍ਹਾ ਬਹੁਤਾ ਬਾਹਰ ਨਿਕਲਣਾ ਚਾਹੀਦਾ ਹੈਗਾ। ਘਰ ਤੋਂ ਬਾਹਰ ਨਿਕਲਣਗੀਆਂ ਤਾਂ ਥੋੜ੍ਹਾ ਜਿਵੇਂ ਫਰੈਸ਼ ਮਹਿਸੂਸ ਕਰਦੀਆਂ ਨੇਗੀਆਂ, ਖੁਸ਼ੀ ਵੀ ਹੁੰਦੀ ਆ। ਅਸੀਂ ਇਹਨੂੰ ਹਫ਼ਤਾ ਤਕਰੀਬਨ ਅਸੀਂ ਮਤਲਬ ਯਾਦ ਕਰਾਂਗੇ, ਦੁਬਾਰਾ ਗੱਲਾਂ ਕਰਾਂਗੇ ਇਹਦੀਆਂ, ਤਾਂ ਮਤਲਬ ਇਹ ਸਾਡਾ ਦਿਮਾਗ ਹੈ ਜਿਹੜਾ ਸਾਡਾ ਹੋਰ ਪਾਸੇ ਲੱਗਦਾ ਗਾ।
ਜਿਹੜਾ ਆਪਣੇ ਸਮਾਜ 'ਚ ਮਰਦ ਪ੍ਰਧਾਨ ਆ, ਲੱਗਦਾ ਵੀ ਕਿਤੇ ਨਾ ਕਿਤੇ ਜੇ ਲੇਡੀਜ਼ ਘੱਟ ਨਿਕਲਦੀਆਂ, ਕਈ ਘਰਾਂ 'ਚ ਇਸ ਤਰ੍ਹਾਂ ਦੇ ਹਾਲਾਤ ਹੁੰਦੇ, ਨਿਕਲ ਨਹੀਂ ਦਿੰਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਹਾਂਜੀ, ਲੇਡੀਜ਼ ਹਰ ਕੋਈ ਚਾਹੁੰਦੀ ਹੈ ਜੀ ਬਾਹਰ ਆਉਣਾ ਤਾਂ, ਪਰ ਕੁਛ ਤਾਂ ਘਰ ਦੀਆਂ ਮਜਬੂਰੀਆਂ ਜੀ, ਕੁਛ ਮਰਦ ਪ੍ਰਧਾਨ ਸਮਾਜ ਦਾ ਵੀ ਆਪਾਂ ਕਹਿ ਸਕਦੇ ਹਾਂ, ਪਰ ਫਰਕ ਪੈ ਗਿਆ, ਪਹਿਲਾਂ ਨਾਲੋਂ ਤਾਂ ਬਹੁਤ ਜ਼ਿਆਦਾ ਫਰਕ ਪੈ ਗਿਆ। ਮੈਂ ਤਾਂ ਇਹੀ ਕਹੂੰਗੀ ਹਰ ਇੱਕ ਲੇਡੀਜ਼ ਨੂੰ ਆਉਣਾ ਚਾਹੀਦਾ ਤੇ ਸਰਕਸ ਨੂੰ ਦੇਖਣਾ ਚਾਹੀਦਾ।
ਮੇਰਾ ਨਾਮ ਹੈ ਰੁਪਿੰਦਰਪਾਲ ਕੌਰ। ਅਸੀਂ ਪਿੰਡ ਆਨੰਦਗੜ੍ਹ ਕੋਰੜਾ ਤੋਂ ਹਾਂ, ਜ਼ਿਲ੍ਹਾ ਬਠਿੰਡਾ। ਸਰਕਸ ਸਾਨੂੰ ਬਹੁਤ ਵਧੀਆ ਲੱਗੀ ਜੀ, ਅਤੇ ਫੋਨਾਂ ਦੇ ਵਿੱਚ ਜਿਵੇਂ ਬੱਚੇ ਲੱਗੇ ਰਹਿੰਦੇ ਆ, ਪਰ ਉਸ ਨੂੰ ਲੈ ਕੇ ਵਧੀਆ ਰਿਲੈਕਸ ਹੋਇਆ ਸਾਡਾ ਦਿਮਾਗ, ਬਹੁਤ ਖੁਸ਼ੀ ਮਿਲੀ ਸਰਕਸ ਦੇਖ ਕੇ। ਤਾਂ ਲੋਕਾਂ ਨੂੰ ਵੱਧ ਤੋਂ ਵੱਧ ਆਉਣਾ ਚਾਹੀਦਾ।
ਲੱਗਦਾ ਵੀ ਕਿਤੇ ਜਿਵੇਂ ਲੇਡੀਜ਼ ਆ ਜ਼ਿਆਦਾਤਰ ਘਰਾਂ ਦੇ ਕੰਮਾਂ 'ਚ ਹੀ ਰਹਿੰਦੀਆਂ?
ਹਾਂਜੀ, ਰੁੱਝੀਆਂ ਰਹਿੰਦੀਆਂ, ਲੇਡੀਜ਼ ਨੂੰ ਵੀ ਆਉਣਾ ਚਾਹੀਦਾ ਤਾਂ ਕਿ ਉਹਨਾਂ ਦਾ ਦਿਮਾਗ ਥੋੜ੍ਹਾ ਫਰੈਸ਼ ਹੋਵੇ ਇੱਥੇ ਆ ਕੇ। ਨਹੀਂ, ਪਹਿਲਾਂ ਛੋਟੇ ਹੁੰਦੇ ਨੇ ਦੇਖੀ ਸਰ, ਉਦੋਂ ਯਾਦ ਨਹੀਂ ਚੰਗੀ ਤਰ੍ਹਾਂ। ਹਾਂਜੀ, ਸੀਨ ਤਾਂ ਲਗਭਗ ਸਾਰੇ ਹੀ ਵਧੀਆ ਸੀ। ਹਾਂਜੀ।
ਅਲੋਪ ਹੁੰਦੀ ਜਾ ਰਹੀ ਹੈ ਸਰਕਸ, ਲੱਗਦਾ ਵੀ ਇਹਨੂੰ ਵੀ ਜਿੰਦਾ ਰੱਖਣਾ ਚਾਹੀਦਾ?
ਹਾਂਜੀ। ਹਾਂਜੀ, ਜਿੰਦਾ ਰੱਖਣਾ ਚਾਹੀਦਾ, ਇਹ ਤਾਂ ਬਹੁਤ ਜ਼ਰੂਰੀ ਆ ਜੀ। ਇਹਦੇ ਨਾਲ ਦਿਮਾਗ ਤੋਂ ਟੈਨਸ਼ਨ ਲਹਿੰਦੀ ਆ। ਜਦੋਂ ਕਿ ਮੋਬਾਇਲ ਦੇਖਦੇ ਆ ਬੱਚੇ, ਉਹਦੇ ਨਾਲ ਦਿਮਾਗ 'ਤੇ ਇਫੈਕਟ ਪੈਂਦਾ ਉਹਦਾ।
ਰੇਣੂ ਸ਼ਰਮਾ, ਲੋਕਲ ਬਠਿੰਡਾ।
ਕਿਵੇਂ ਲੱਗੀ ਸਰਕਸ?
ਠੀਕ ਹੈ ਜੀ, ਬਹੁਤ ਬੜੀਆ, ਅੱਛਾ ਟਾਈਮ ਪਾਸ ਹੈ ਬੱਚੇ ਲਈ। ਹਾਂਜੀ, ਅੱਛਾ ਮਨੋਰੰਜਨ ਹੈ।
ਲੇਡੀਜ਼ ਨੂੰ ਕੀ ਕਹਿਣਾ ਚਾਹੁੰਦੇ, ਜ਼ਿਆਦਾਤਰ ਘਰਾਂ 'ਚ ਹੀ ਬੈਠੀਆਂ ਰਹਿੰਦੀਆਂ?
ਬਸ ਨਿਕਲਣਾ ਚਾਹੀਦਾ ਮਨੋਰੰਜਨ ਲਈ, ਬੱਚਿਆਂ ਨੂੰ ਤੁਹਾਨੂੰ ਪਤਾ ਲੈ ਕੇ ਜਾਣਾ ਚਾਹੀਦਾ ਹੈ ਬਸ। ਨਹੀਂ ਜੀ, ਬਹੁਤ ਟਾਈਮ, ਬਹੁਤ ਵਾਰ ਦੇਖੀ ਹੈ ਜੀ।
ਹਮੇਸ਼ਾ ਦੇਖਦੇ ਜੀ।
ਹਾਂਜੀ, ਉਸ ਟਾਈਮ ਦੇ ਅਕੋਰਡਿੰਗ ਟੂ ਮਤਲਬ ਠੀਕ ਹੈ, ਇੰਨਾ ਜ਼ਿਆਦਾ ਨਹੀਂ, ਬਟ ਫਿਰ ਵੀ ਠੀਕ ਹੈ। ਇਹਨਾਂ ਦੀ ਆਪਣੀ ਮਿਹਨਤ ਤਾਂ ਦੇਖੋ, ਹੈ ਨਾ। ਪਹਿਲੇ ਤਾਂ ਜਾਨਵਰ ਵਗੈਰਾ ਵੀ ਦਿਖਾਉਂਦੇ ਸੀਗੇ, ਬਟ ਸਾਨੂੰ ਲਾਸਟ ਸ਼ੋਅ ਤੋਂ ਜ਼ਿਆਦਾ ਅੱਛਾ ਲੱਗਦਾ, ਬਟ ਇਹ ਵੀ ਇੰਨਾ ਦਿਖਾਇਆ ਨਹੀਂ। ਚਲੋ ਆਪਣਾ ਆਪਣਾ ਉਹ ਹਰੇਕ ਦਾ। ਬਿਲਕੁਲ ਬਿਲਕੁਲ ਜੀ, ਬੱਚਿਆਂ ਨੂੰ ਥੋੜ੍ਹਾ ਜਿਹਾ ਅਲੱਗ ਜੇ ਦਿਖਾਉਣਾ ਚਾਹੀਦਾ ਸਭ ਕੁਛ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰੋਹਿਤ ਠਾਕੁਰ ਹੈ ਜੀ, ਬਠਿੰਡਾ ਲੋਕਲ ਹੈ।
ਕਿਵੇਂ ਲੱਗੀ ਸਰਕਸ?
ਸਰਕਸ ਬਹੁਤ ਵਧੀਆ ਜੀ। ਵੈਸੇ ਵੀ ਚਲੋ ਪਸ਼ੂ ਜਾਨਵਰ ਨਹੀਂ ਹੈ, ਪਰ ਟੈਲੈਂਟ ਬਹੁਤ ਹੈ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਮੈਂ ਤਾਂ ਕਹਿੰਦਾ ਦੇਖਣ ਆਉਣ, ਜ਼ਰੂਰ ਦੇਖਣਾ ਚਾਹੀਦਾ, ਬੱਚਿਆਂ ਨੂੰ ਦਿਖਾਉਣਾ ਚਾਹੀਦਾ ਹੈ। ਇਹ ਕਲਾ ਜਿਹੜੀ ਲੁਪਤ ਹੋ ਰਹੀ ਹੈ, ਹੋਣੀ ਨਹੀਂ ਚਾਹੀਦੀ। ਬਹੁਤ ਵਧੀਆ ਚੀਜ਼ ਹੈ। ਆਈਟਮ ਤਕਰੀਬਨ ਸਾਰੀਆਂ ਬਹੁਤ ਬੈਸਟ ਸੀ, ਛੋਟੀ ਛੋਟੀ ਪਰ ਬਹੁਤ ਵਧੀਆ ਸੀ।
ਗੁਰਜੀਤ ਸਿੰਘ ਜੀ, ਬਠਿੰਡੇ। ਬਹੁਤ ਵਧੀਆ ਸੀ, ਇੰਜੋਏ ਬਹੁਤ ਵਧੀਆ ਹੋਇਆ ਜੀ। ਅਸੀਂ ਬਠਿੰਡਾ ਖਾਸ ਜੀ।
ਕੀ ਕਹਿਣਾ ਚਾਹੁੰਦੇ ਸ਼ਹਿਰ ਵਾਸੀਆਂ?
ਸ਼ਹਿਰ ਬਹੁਤ ਵਧੀਆ ਜੀ, ਬਹੁਤ ਵਧੀਆ ਇੰਜੋਏ ਹੋਇਆ ਜੀ। ਹਾਂ ਜੀ।
ਲੱਗਦਾ ਵੀ ਜਿਹੜੇ ਘਰਾਂ 'ਚ ਬੈਠੇ ਆ, ਉਹਨਾਂ ਨੂੰ ਕਿਤੇ ਨਾ ਕਿਤੇ ਸੈਲੀਬ੍ਰੇਟ ਕਰਨਾ ਚਾਹੀਦਾ ਇਸ ਤਰ੍ਹਾਂ?
ਹਾਂ ਜੀ, ਇੱਕ ਵਾਰੀ ਆਉਣਾ ਚਾਹੀਦਾ ਜ਼ਰੂਰ, ਦੇਖ ਕੇ ਜਾਓ, ਬੱਚਿਆਂ ਨੂੰ ਪਤਾ ਲੱਗਦਾ ਵੀ ਸਰਕਸ ਕੀ ਚੀਜ਼ ਹੈ ਜੀ। ਤੇ ਬਹੁਤ thanks ਕਰਦੇ ਆ ਚੈਨਲ ਦਾ।
ਰੋਹਿਤ ਅਰੋੜਾ। ਸ਼ੋਅ ਵਧੀਆ ਹੈ। ਜਿਹੜੇ ਸਰਕਸ ਵਾਲੇ ਬੰਦੇ ਆ ਵਿਚਾਰੇ ਬਹੁਤ ਮਿਹਨਤੀ ਹੈ, ਬਹੁਤ ਮਿਹਨਤ ਕੀਤੀ ਇਹਨਾਂ ਨੇ, ਪ੍ਰੈਕਟਿਸ ਤੇ ਆਪਣੀ ਪੂਰੀ ਜ਼ਿੰਦਗੀ ਲਗਾ ਰੱਖੀ ਹੈ ਸ਼ੋਅ ਕਰਨ ਤੇ ਇਹਨਾਂ ਨੇ। ਤੇ ਅਸੀਂ ਅਗਰ ਦੇਖੀਏ ਤਾਂ ਇਹਨਾਂ ਦੀ ਫੀਸ ਬਹੁਤ ਘੱਟ ਹੈ ਬੱਚਿਆਂ ਨੂੰ ਐਂਟਰਟੇਨ ਕਰਨ ਦੀ, ਪਰ ਵਾਕਈ ਬਹੁਤ ਵਧੀਆ ਸ਼ੋਅ ਹੈ। Thank you.
ਸ਼ਹਿਰ ਵਾਸੀਆਂ ਨੂੰ
ਸ਼ਹਿਰ ਵਾਸੀਆਂ ਨੂੰ ਇਹ ਅਪੀਲ ਹੈ ਵੀ ਆਓ, ਦੇਖੋ, ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ, ਮਨੋਰੰਜਨ ਕਰੋ। ਤੇ ਅਸੀਂ ਮਾਲ 'ਚ ਜਾ ਕੇ ਅਸੀਂ ਇੰਨੇ ਇੰਨੇ ਪੈਸੇ ਖਰਚ ਦਿੰਦੇ ਹਾਂ ਫਿਲਮਾਂ ਤੇ, ਉਰੇ ਆਓ, ਇਹ ਲਾਈਵ ਸ਼ੋਅ ਦੇਖੋ। ਅਸੀਂ ਹੱਥ ਜੋੜ ਕੇ ਪ੍ਰਾਰਥਨਾ ਕਰਦੇ ਹਾਂ ਵੀ ਆ ਕੇ ਜ਼ਰੂਰ ਦੇਖੋ ਸ਼ੋਅ।
ਹਾਂਜੀ ਸਰ, ਕੀ ਨਾਮ?
जी, मेरा नाम संतोष नायर है।
ਕੀ ਕਹਿਣਾ ਚਾਹੁੰਦੇ ਹੋ ਸਰ?
मैं स्पेशली बठिंडा के लोगों को ये बताना चाहता हूँ, ये देखिए हमारे जोकर साहब खड़े हैं आपके पीछे। इनका जो शो है जोकर वाला बठिंडा वासियों को बहुत पसंद आ रहा है, इसलिए स्पेशली मैंने इनसे आपको इंट्रोड्यूस करा रहा हूँ ताकि बठिंडा वासियों को पता लगे कि हमारे सर्कस के जो जोकर हैं वो स्पेशली बच्चों को बहुत पसंद आ रहे हैं, बच्चों का खूब मनोरंजन कर रहे हैं और ये खुद भी बहुत खुश है बठिंडा में आके। ये पहली बार बठिंडा में आए हैं, इनको यहाँ के लोगों का मिलने का तरीका, बोलने का तरीका बहुत पसंद आया और ये काफ़ी खुश है।
ਬਠਿੰਡਾ ਸ਼ਹਿਰ ਵਾਸੀਆਂ को क्या कहना चाहते हैं?
मैं बठिंडा निवासियों से ये अपील करना चाहता हूँ कि सर्कस हमारी चल रही है, लोगों को खूब पसंद आ रही है, लोगों का बहुत बढ़िया रुझान आया है हमको। और मैं ये चाहता हूँ जिन लोगों ने अभी तक सर्कस नहीं देखी है वो भी आएँ, हमारा सर्कस देखें और मैं आपको यकीन दिलाता हूँ आपको हमारे शो से निराशा नहीं होगी। बहुत ही अच्छा और बहुत ही बेहतरीन शो है जिसमें जोकर भी है, मौत का कुआं, हवाई झूला, जिम्नास्टिक शो, मार्शल आर्ट, हर तरह का प्रोग्राम है जो अपने पूरे परिवार के साथ आप बैठ के एंजॉय कर सकते हैं। और टिकट रेट भी हमने बहुत ही कम रखे हुए हैं। सर्कस के चलते हैं 3 शो, पहला शो 1 बजे, दूसरा 4 बजे, तीसरा 7 बजे। और मैं आप सभी को अपील करूंगा आएँ, देखिए जोकर जी आपको खुद बुलाने आए हैं, आप इनके कहने पे आएँ, अपने बच्चों को लाएँ और अपने पूरे परिवार का मनोरंजन करें।